ਸ਼ਰਾਬੀ ਪਤੀ ਦੀ ਤੁਲਨਾ ਯਮਰਾਜ ਨਾਲ ਕਰਨ ਤੇ Miss Pooja ਖ਼ਿਲਾਫ਼ ਦਰਜ FIR ਰੱਦ। ਪੰਜਾਬੀ ਗਾਇਕਾ Miss Pooja ਦੇ ਖ਼ਿਲਾਫ਼ ਗੀਤ ਦੇ ਵਿੱਚ ਫਿਲਮਾਏ ਗਏ ਦ੍ਰਿਸ਼ ਨੂੰ ਲੈ ਕੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਨੂੰ ਪੁਲਿਸ ਸਟੇਸ਼ਨ ਨਵਾਂ ਨੰਗਲ 'ਚ FIR ਦਰਜ ਕਰਵਾਈ ਸੀ, ਜਿਸ ਦਾ ਅਦਾਲਤ 'ਚ ਟਰਾਇਲ ਚੱਲ ਰਿਹਾ ਹੈ। Miss Pooja ਦੇ ਗੀਤ ਦੇ ਵਿੱਚ ਫਿਲਮਾਂਕਣ ਕਰਨ ਵਾਲੀ ਕੰਪਨੀ ਦੇ ਨਿਰਦੇਸ਼ਕ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ FIR ਨੂੰ ਰੱਦ ਕਰਨ ਸੰਬੰਧੀ ਪਟੀਸ਼ਨ ਦਾਖਲ ਕਰ ਦਿੱਤੀ ਗਈ, ਜਿਸ ਨੂੰ ਕੋਰਟ ਨੇ ਸਵੀਕਾਰ ਕਰਦਿਆਂ ਹੋਇਆਂ ਦਰਜ ਹੋਈ FIR ਨੂੰ ਰੱਦ ਕਰ ਦਿੱਤਾ ਹੈ। ਨਾਲ ਹੀ ਟਰਾਇਲ ਕੋਰਟ ਦੀ ਕਾਰਵਾਈ ਵੀ ਰੱਦ ਕਰ ਦਿੱਤੀ ਹੈ। ਪਟੀਸ਼ਨ 'ਚ ਵਕੀਲ KS Dadwal ਨੇ ਕੋਰਟ 'ਚ ਦੱਸਿਆ ਹੈ ਕਿ ਫਿਲਮਾਇਆ ਗਿਆ ਦ੍ਰਿਸ਼ ਐਕਟ ਕਰਨ ਵਾਲੇ ਦੀ ਕਲਪਨਾ ਤੇ ਆਧਾਰਿਤ ਹੈ, ਜਿਸ ਦੇ ਵਿੱਚ ਸ਼ਰਾਬੀ ਪਤੀ ਦੀ ਤੁਲਨਾ ਯਮਰਾਜ ਦੇ ਨਾਲ ਕੀਤੀ ਗਈ ਹੈ, ਜਦਕਿ ਗਧੇ ਨੂੰ ਸਾਈਡ 'ਚ ਦਿਖਾਇਆ ਗਿਆ ਹੈ। ਸ਼ਰਾਬੀ ਪਤੀ ਦੀ ਤੁਲਨਾ ਯਮਰਾਜ ਨਾਲ ਕਰਨ ਤੇ Miss Pooja ਖ਼ਿਲਾਫ਼ ਦਰਜ FIR ਰੱਦ। ਪੰਜਾਬੀ ਗਾਇਕਾ Miss Pooja ਦੇ ਖਿਲਾਫ ਗੀਤ ਦੇ ਵਿੱਚ ਫਿਲਮਾਏ ਗਏ ਦ੍ਰਿਸ਼ ਨੂੰ ਲੈ ਕੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਨੂੰ ਪੁਲਿਸ ਸਟੇਸ਼ਨ ਨਵਾਂ ਨੰਗਲ 'ਚ FIR ਦਰਜ ਕਰਵਾਈ ਸੀ, ਜਿਸ ਦਾ ਅਦਾਲਤ 'ਚ ਟਰਾਇਲ ਚੱਲ ਰਿਹਾ ਹੈ। Miss Pooja ਦੇ ਗੀਤ ਦੇ ਵਿੱਚ ਫਿਲਮਾਂਕਣ ਕਰਨ ਵਾਲੀ ਕੰਪਨੀ ਦੇ ਨਿਰਦੇਸ਼ਕ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ FIR ਨੂੰ ਰੱਦ ਕਰਨ ਸੰਬੰਧੀ ਪਟੀਸ਼ਨ ਦਾਖਲ ਕਰ ਦਿੱਤੀ ਗਈ, ਜਿਸ ਨੂੰ ਕੋਰਟ ਨੇ ਸਵੀਕਾਰ ਕਰਦਿਆਂ ਹੋਇਆਂ ਦਰਜ ਹੋਈ FIR ਨੂੰ ਰੱਦ ਕਰ ਦਿੱਤਾ ਹੈ। ਨਾਲ ਹੀ ਟਰਾਇਲ ਕੋਰਟ ਦੀ ਕਾਰਵਾਈ ਵੀ ਰੱਦ ਕਰ ਦਿੱਤੀ ਹੈ। ਪਟੀਸ਼ਨ 'ਚ ਵਕੀਲ KS Dadwal ਨੇ ਕੋਰਟ 'ਚ ਦੱਸਿਆ ਹੈ ਕਿ ਫਿਲਮਾਇਆ ਗਿਆ ਦ੍ਰਿਸ਼ ਐਕਟ ਕਰਨ ਵਾਲੇ ਦੀ ਕਲਪਨਾ ਤੇ ਆਧਾਰਿਤ ਹੈ, ਜਿਸ ਦੇ ਵਿੱਚ ਸ਼ਰਾਬੀ ਪਤੀ ਦੀ ਤੁਲਨਾ ਯਮਰਾਜ ਦੇ ਨਾਲ ਕੀਤੀ ਗਈ ਹੈ, ਜਦਕਿ ਗਧੇ ਨੂੰ ਸਾਈਡ 'ਚ ਦਿਖਾਇਆ ਗਿਆ ਹੈ। ਸ਼ਰਾਬੀ ਪਤੀ ਦੀ ਤੁਲਨਾ ਯਮਰਾਜ ਨਾਲ ਕਰਨ ਤੇ Miss Pooja ਖ਼ਿਲਾਫ਼ ਦਰਜ FIR ਰੱਦ। ਪੰਜਾਬੀ ਗਾਇਕਾ Miss Pooja ਦੇ ਖਿਲਾਫ ਗੀਤ ਦੇ ਵਿੱਚ ਫਿਲਮਾਏ ਗਏ ਦ੍ਰਿਸ਼ ਨੂੰ ਲੈ ਕੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਨੂੰ ਪੁਲਿਸ ਸਟੇਸ਼ਨ ਨਵਾਂ ਨੰਗਲ 'ਚ FIR ਦਰਜ ਕਰਵਾਈ ਸੀ, ਜਿਸ ਦਾ ਅਦਾਲਤ 'ਚ ਟਰਾਇਲ ਚੱਲ ਰਿਹਾ ਹੈ। Miss Pooja ਦੇ ਗੀਤ ਦੇ ਵਿੱਚ ਫਿਲਮਾਂਕਣ ਕਰਨ ਵਾਲੀ ਕੰਪਨੀ ਦੇ ਨਿਰਦੇਸ਼ਕ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ FIR ਨੂੰ ਰੱਦ ਕਰਨ ਸੰਬੰਧੀ ਪਟੀਸ਼ਨ ਦਾਖਲ ਕਰ ਦਿੱਤੀ ਗਈ, ਜਿਸ ਨੂੰ ਕੋਰਟ ਨੇ ਸਵੀਕਾਰ ਕਰਦਿਆਂ ਹੋਇਆਂ ਦਰਜ ਹੋਈ FIR ਨੂੰ ਰੱਦ ਕਰ ਦਿੱਤਾ ਹੈ। ਨਾਲ ਹੀ ਟਰਾਇਲ ਕੋਰਟ ਦੀ ਕਾਰਵਾਈ ਵੀ ਰੱਦ ਕਰ ਦਿੱਤੀ ਹੈ। ਪਟੀਸ਼ਨ 'ਚ ਵਕੀਲ KS Dadwal ਨੇ ਕੋਰਟ 'ਚ ਦੱਸਿਆ ਹੈ ਕਿ ਫਿਲਮਾਇਆ ਗਿਆ ਦ੍ਰਿਸ਼ ਐਕਟ ਕਰਨ ਵਾਲੇ ਦੀ ਕਲਪਨਾ ਤੇ ਆਧਾਰਿਤ ਹੈ, ਜਿਸ ਦੇ ਵਿੱਚ ਸ਼ਰਾਬੀ ਪਤੀ ਦੀ ਤੁਲਨਾ ਯਮਰਾਜ ਦੇ ਨਾਲ ਕੀਤੀ ਗਈ ਹੈ, ਜਦਕਿ ਗਧੇ ਨੂੰ ਸਾਈਡ 'ਚ ਦਿਖਾਇਆ ਗਿਆ ਹੈ।